ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Punjab Technical ਤੇ, ਜਿੱਥੇ ਅਸੀਂ ਤੁਹਾਡੇ ਲਈ ਟੈਕਨੀਕਲ ਨਾਲ ਰਿਲੇਟਡ ਹਰ ਰੋਜ਼ ਨਵੀਂ-ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਵੀ ਆਪਾਂ ਫੇਸਬੁੱਕ ਦੇ ਉੱਤੇ ਆਪਣਾ ਅਗਰ ਨਾਮ ਚੇਂਜ ਕਰਨਾ, ਪ੍ਰੋਫਾਈਲ ਦਾ ਜਾਂ ਪੇਜ ਦਾ, ਕਿਸੇ ਵੀ ਚੀਜ਼ ਦਾ ਨਾਮ ਚੇਂਜ ਕਰਨਾ ਤਾਂ ਉਹ ਕਿਵੇਂ ਕੀਤਾ ਜਾਊਗਾ। ਤੇ ਚਲੋ ਆਪਾਂ ਵੀਡੀਓ ਜ਼ਿਆਦਾ ਨਹੀਂ ਲੰਬੀ ਕਰਦੇ ਤੇ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਅੱਜ। ਤੇ ਮੈਂ ਤੁਹਾਨੂੰ ਆਪਣੇ ਮੋਬਾਈਲ ਦੀ ਸਕਰੀਨ ਦੇ ਉੱਪਰ ਲੈ ਚੱਲਦਾ ਗਾ ਤੇ ਕਿ ਫੇਸਬੁੱਕ ਦਾ ਜਿਹੜਾ ਨੇਮ ਆਪਾਂ ਚੇਂਜ ਕਰਨਾ ਉਹ ਕਿਵੇਂ ਹੋਊਗਾ। ਆ ਜਾਓ ਫਿਰ। ਇਹ ਆਪਾਂ ਫੇਸਬੁੱਕ ਦਾ ਜਿਹੜੀ ਮੇਰੇ ਮੋਬਾਈਲ ਦੀ ਸਕਰੀਨ ਹੈ ਆਪਾਂ ਓਪਨ ਕਰ ਲਿਆ ਗਾ ਤੇ ਆਪਾਂ ਇੱਥੇ ਚੱਲਦੇ ਹਾਂ ਫੇਸਬੁੱਕ ਦੇ ਵਿੱਚ। ਇਹ ਦੇਖੋ ਕਿ ਇਹ ਮੇਰਾ ਫੇਸਬੁੱਕ ਪ੍ਰੋਫਾਈਲ ਹੈਗੀ, ਮੇਰੀ ਨਾਰਮਲ ਪ੍ਰੋਫਾਈਲ ਹੈ ਇਹ। ਇੱਥੇ ਆਪਾਂ ਆ ਗਏ ਹਾਂ। ਸਭ ਤੋਂ ਪਹਿਲਾਂ ਤੁਸੀਂ ਜਿਹੜੇ ਇੱਧਰ ਤਿੰਨ ਡਾਟ ਹੁੰਦੇ ਆ ਕਾਰਨਰ ਦੇ ਉੱਪਰ ਰਾਈਟ ਸਾਈਡ ਤੇ, ਉਹਨਾਂ ਦੇ ਉੱਤੇ ਕਲਿੱਕ ਕਰਾਂਗੇ। ਇਸ ਦੇ ਉੱਪਰ ਕਲਿੱਕ ਕੀਤਾ ਆਪਾਂ, ਆਪਣੇ ਜਿਹੜੇ ਸੈਟਿੰਗਸ ਨੇ ਉਹ ਓਪਨ ਹੋ ਰਹੀਆਂ ਨੇ। ਤਾਂ ਇਹ ਓਪਨ ਹੋ ਚੁੱਕੀ ਹੈਗੀ। ਇਸ ਤੋਂ ਬਾਅਦ ਆਪਾਂ ਕਲਿੱਕ ਕਰਨਾ ਹੈ ਜਿਹੜੀ ਉੱਪਰ ਨਹੀਂ ਤੁਸੀਂ ਦੇਖ ਸਕਦੇ ਇੱਕ ਗਰਾਰੀ ਜਿਹੀ ਬਣੀ ਹੋਈ ਹੈ, ਸੈਟਿੰਗਸ ਦੀ ਆਪਸ਼ਨ ਹੁੰਦੀ ਹੈ ਉਹ, ਉਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਪਹਿਲੀਆਂ ਹੀ ਆਪਸ਼ਨਾਂ ਨੇ ਅਕਾਊਂਟ ਸੈਂਟਰਸ, ਜਿਹਦੇ ਵਿੱਚ ਪਰਸਨਲ ਡਿਟੇਲ, ਪਾਸਵਰਡ ਸਾਰਾ ਕੁਝ ਇਹਦੇ ਵਿੱਚ ਹੁੰਦਾ ਗਾ, ਇਸ ਦੇ ਉੱਪਰ ਆਪਾਂ ਕਲਿੱਕ ਕਰ ਦੇਵਾਂਗੇ। ਫਿਰ ਬਿਲਕੁਲ ਉੱਪਰ ਜਾ ਕੇ ਤੁਹਾਡੀ ਪ੍ਰੋਫਾਈਲਸ ਹੈ, ਜਿੱਥੇ ਉਹ ਇੱਕ ਜਾਂ ਦੋ ਪ੍ਰੋਫਾਈਲਸ ਜੋ ਵੀ ਆ ਉਹ ਤੁਹਾਡੀਆਂ ਹੁੰਦੀਆਂ ਨੇ। ਇੱਥੇ ਮੇਰੇ ਦੋ ਅਕਾਊਂਟ ਜੁੜੇ ਹੋਏ ਆ, ਇੱਕ ਇੰਸਟਾਗ੍ਰਾਮ ਦਾ ਤੇ ਇੱਕ ਫੇਸਬੁੱਕ ਦਾ। ਮੈਂ ਉੱਪਰ ਫੇਸਬੁੱਕ ਦਾ ਨਾਮ ਚੇਂਜ ਕਰਨ ਤੋਂ ਉੱਤੇ ਕਲਿੱਕ ਕਰਾਂਗਾ। ਤਾਂ ਇਸ ਦੇ ਵਿੱਚ ਸਭ ਤੋਂ ਉੱਪਰ ਨੇਮ ਆ, ਫਿਰ ਯੂਜ਼ਰ ਨੇਮ, ਪ੍ਰੋਫਾਈਲ ਪਿਕਚਰ ਤੇ ਜਿਹੜਾ ਇੱਕ ਅਵਤਾਰ ਦੀ ਆਪਾਂ ਨੂੰ ਆਪਸ਼ਨ ਮਿਲਦੀ ਉਹ ਵੀ ਲੱਗੀ ਹੋਈ ਹੈ। ਮੈਂ ਨਾਮ ਚੇਂਜ ਕਰਨਾ ਤਾਂ ਨਾਮ ਦੇ ਉੱਪਰ ਕਲਿੱਕ ਕਰਾਂਗਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਮੇਰਾ ਨਾਮ ਆ ਗਿਆ ਹੈ ਜੱਗਾ ਖਾਨ ਸੰਧੂ। ਇਸ ਦੇ ਉੱਪਰ ਆਪਾਂ ਜੋ ਵੀ ਨਾਮ ਆਪਾਂ ਨਵਾਂ ਰੱਖਣਾ ਗਾ ਉਹ ਸਾਰੇ ਇੱਥੇ ਡਿਲੀਟ ਕਰਕੇ ਇਹਨਾਂ ਨੂੰ ਆਪਾਂ ਨਵਾਂ ਨਾਮ ਭਰ ਸਕਦੇ ਹਾਂ। ਤੇ ਉਸ ਤੋਂ ਬਾਅਦ ਬਿਲਕੁਲ ਨੀਚੇ ਰਿਵਿਊ ਚੇਂਜ ਦੀ ਜਿਹੜੀ ਆਪਸ਼ਨ ਲਿਖੀ ਹੋਈ ਹੈ ਬਿਲਕੁਲ ਥੱਲੇ, ਤਾਂ ਇਸ ਦੇ ਉੱਪਰ ਆਪਾਂ ਚੇਂਜ ਕਲਿੱਕ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਬੈਕ ਆ ਜਾਵਾਂਗੇ। ਤੇ ਠੀਕ ਹੈ ਜੀ, ਤੇ ਥੋੜ੍ਹੀ ਦੇਰ ਬਾਅਦ ਹੀ ਆਪਣਾ ਇਹ ਪੰਜ ਸੱਤ ਮਿੰਟਾਂ ਦੇ ਵਿੱਚ ਵਿੱਚ ਆਪਣਾ ਨਾਮ ਇਹ ਚੇਂਜ ਹੋ ਜਾਵੇਗਾ। ਧੰਨਵਾਦ, ਅੱਜ ਦੇ ਲਈ ਇੰਨਾ ਹੀ। ਤੋ ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ ਤਾਂ ਪਲੀਜ਼ ਸਾਡੇ ਮੇਰੇ ਫੇਸਬੁੱਕ ਪੇਜ ਔਰ YouTube channel ਇਹਨਾਂ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਐਂਡ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।